ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਸਮੇਂ ਪਹੁੰਚੇ ਨਰੋਟ ਜੈਮਲ ਸਿੰਘ ਤਾਂ ਪੰਚਾਇਤ ਦਫ਼ਤਰ ਦੇ ਬਾਹਰ ਖੜੇ ਹੈਗੇ ਆ, ਜਿੱਥੇ ਲੋਕਾਂ ਦਾ ਪਾਸ ਰੋਡ ਵੀ ਜਾਮ ਕਰ ਦਿੱਤਾ ਗਿਆ। ਇਹਦਾ ਰੋਡ ਜਾਮ ਕਰਨ ਦਾ ਮੇਨ ਕਾਰਨ ਇਹੀ ਹੈਗਾ ਕਿ ਜਿੱਥੇ ਅੱਜ ਇਹਨਾਂ ਦਾ ਦੱਸਿਆ ਜਾਂਦਾ ਹੈ ਜਨਾਬਾਂ ਨੂੰ ਲੈ ਕੇ ਜਿਹੜੀ ਫਾਈਲਾਂ ਦੀ ਜਿਹੜੀ ਅੱਜ ਜਮ੍ਹਾਂ ਹੋਣੀਆਂ ਸੀ ਹੁੰਦੀਆਂ, ਪਰ ਜਿਹਦਾ ਇਹਦਾ ਵੀ ਮੰਗਾਂ ਹੈਗੀਆਂ ਕਿ ਇੱਥੇ ਕੋਈ ਵੀ ਜਿਹੜਾ ਮੌਕੇ ਦੇ ਅਧਿਕਾਰੀ ਜਿਹੜਾ ਇੱਥੇ ਨਹੀਂ ਹੈਗਾ, ਕੋਈ ਵੀ ਜੇ ਅਫਸਰ ਹੈ, ਪੰਚਾਇਤ ਸੈਕਟਰੀ ਹੈ ਜਾਂ ਉਹਨੂੰ ਲੱਭਣਾ ਬਹੁਤਾ ਮੁਸ਼ਕਿਲ ਹੋ ਗਿਆ, ਪਰ ਨਹੀਂ ਮਿਲਦੇ ਪਏ, ਉਹਨਾਂ ਨੂੰ ਅੰਡਰਗਰਾਊਂਡ ਕੀਤਾ ਗਿਆ ਹੈ। ਪਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਮੌਕੇ ਦੀ ਸਰਕਾਰ ਦੇ ਪਾਰਟੀ ਦੇ ਨੁਮਾਇੰਦੇ ਹੈਗੇ ਆ, ਉਹਨਾਂ ਦੀ ਜਿਹੜੇ ਚੁੱਲ੍ਹੇ ਟੈਕਸੀ ਪਰਚੀਆਂ ਚ ਉਹਨਾਂ ਦੀ ਜਿਹੜੀ ਫਾਈਲਾਂ ਉਹ ਭਰੀ ਜਾਇਆ ਕਰਦੀਆਂ ਆ, ਪਰ ਸਾਡੀ ਜਿਹੜੇ ਨਾਲ ਸਾਡੀਆਂ ਤੱਕ ਫਾਈਲਾਂ ਕਟੋਈਆਂ ਨਾ ਸਾਡੇ ਚੁੱਲ੍ਹੇ ਟੈਕਸੀ ਜਮ੍ਹਾਂ ਕੀਤੇ ਗਏ ਆ। ਪਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜਿੱਥੇ ਲੋਕਾਂ ਦੇ ਪਾਸੋਂ ਕੈਬਨਿਟ ਮੰਤਰੀ ਲਾਲ ਚੰਦ ਦਾ ਮੁਰਦਾਬਾਦ ਨਾਅਰੇ ਲਾਏ ਜਾਏ ਕਰਦੇ, ਉੱਥੇ ਮੌਜੂਦਾ ਸਰਕਾਰ ਦੇ ਵੀ ਨਾਅਰੇਬਾਜ਼ੀ ਕੀਤੀ ਜਾ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜੀਆਂ ਕਿ ਲੋਕਾਂ ਦੇ ਪਾਸੋਂ ਰੋਸ਼ ਹੈਗਾ ਆ। ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜੇ ਸਾਡੀ ਮੰਗਾਂ ਪੂਰੀਆਂ ਨਹੀਂ ਹੋਈਆਂ ਤੇ ਇਹ ਜਿਹੜਾ ਧਰਨਾ ਇੱਦਾਂ ਹੀ ਜਾਰੀ ਰਹੇਗਾ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਲੰਬੀ ਲੰਬੀ ਲਾਈਨਾਂ ਵੀ ਲੱਗ ਚੁੱਕੀਆਂ ਹੈ। ਪਰ ਇਹਨਾਂ ਲੋਕਾਂ ਦਾ ਇਹੀ ਕਹਿਣਾ ਹੈਗਾ ਤੁਸੀਂ, ਪਰ ਇਹਨਾਂ ਦੇ ਵਿੱਚ ਰੋਸ਼ ਹੈਗਾ। ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਸਾਡੀਆਂ ਕੋਈ ਵੀ ਅਧਿਕਾਰੀ ਇੱਥੇ ਮੌਕੇ ਤੇ ਨਹੀਂ ਪਹੁੰਚਿਆ, ਸਾਡਾ ਜਿਹੜਾ ਸੰਘਰਸ਼ ਹੈ ਹੋਰ ਵੀ ਤਿੱਖਾ ਕੀਤਾ ਜਾਏਗਾ। ਚਲੋ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਔਰ ਮੈਂ ਸਭ ਤੋਂ ਪਹਿਲਾਂ ਸਾਰੇ ਤੁਹਾਡੇ ਚੈਨਲਾਂ ਦਾ ਜੋ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਇਹ ਜਿਹੜੀ ਆਮ ਲੋਕਾਂ ਦੀ ਸਮੱਸਿਆ ਇਹਨੂੰ ਸੁਣਨ ਦੇ ਵਾਸਤੇ ਆਪਣਾ ਸਮਾਂ ਕੱਢਿਆ ਔਰ ਲੋਕਾਂ ਦੇ
ਰੋਡ ਜਾਮ ਕੀਤਾ ਗਿਆ ਤੁਹਾਡੇ ਵੱਲੋਂ ਨਰੋਟ ਜੈਮਲ ਸਿੰਘ ਜਿਹੜਾ ਪੰਚਾਇਤੀ ਦਫ਼ਤਰ ਹੈਗਾ ਉਹਦੇ ਬਾਹਰ, ਕੀ ਕਾਰਨ ਰਿਹਾ?
ਹਾਂਜੀ, ਜਿਸ ਤਰ੍ਹਾਂ ਕਿ ਪਤਾ ਹੈ ਕਿ ਪੰਚਾਇਤੀ ਇਲੈਕਸ਼ਨ ਆ ਗਏ ਆ ਔਰ ਇਲੈਕਸ਼ਨਾਂ ਦੇ ਵਿੱਚ ਜ਼ਰੂਰੀ ਹੈ ਕਿ ਚਾਹੇ ਪੰਚ ਹੈ ਚਾਹੇ ਸਰਪੰਚ ਹੈ, ਉਹਨਾਂ ਦੀਆਂ ਫਾਈਲਾਂ ਲੱਗਦੀਆਂ। ਉਹ ਫਾਈਲਾਂ ਦੇ ਵਿੱਚ ਕੁਝ ਅਹਿਮ ਡਾਕੂਮੈਂਟ ਹੁੰਦੇ ਆ, ਜਿਹਦੇ ਵਿੱਚ ਇੱਕ ਚੁੱਲ੍ਹਾ ਟੈਕਸ ਦੀ ਪਰਚੀ ਵੀ ਲਾਜ਼ਮੀ ਹੈ। ਔਰ ਕਾਫੀ ਦਿਨਾਂ ਤੋਂ ਇਹ ਲੋਕ ਜਿਹੜੇ ਆ ਇਹ ਖੱਜਲ ਖੁਆਰ ਹੋ ਰਹੇ ਆ, ਸੈਕਟਰੀ ਨੂੰ ਲੱਭ ਰਿਹਾ, ਸੈਕਟਰੀ ਨਹੀਂ ਲੱਭ ਰਿਹਾ। ਔਰ ਇੱਥੇ ਆਉਂਦੇ ਆ ਵਿਚਾਰੇ, ਸਵੇਰੇ ਆਉਂਦੇ ਆ, ਸ਼ਾਮ ਨੂੰ ਜਿਹੜੇ ਚਲੇ ਜਾਂਦੇ ਆ। ਔਰ ਇਹ ਸਰਕਾਰ ਦੀ ਵਿੱਚ ਜਿਹੜੇ ਪਿੱਛੇ ਜਿਹੜਾ ਹੱਥ ਹੈਗਾ ਆ, ਸਰਕਾਰ ਨੇ ਜਿਹੜੇ ਆ ਇਹ ਜਿੰਨੇ ਵੀ ਸੈਕਟਰੀ ਆ ਇਹ ਅੰਡਰਗਰਾਊਂਡ ਕਰ ਲਿਆ। ਔਰ ਪਤਾ ਇਹ ਵੀ ਚੱਲਿਆ ਕਿ ਇਹ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਲੋਕ ਹੈਗੇ ਆ, ਪੰਚ ਸਰਪੰਚ ਜਿਨ੍ਹਾਂ ਦੀਆਂ ਫਾਈਲਾਂ ਲਾਣੀਆਂ, ਉਹਨਾਂ ਦੀਆਂ ਪਰਚੀਆਂ ਜਿਹੜੀਆਂ ਉਹ ਕੱਟੀਆਂ ਗਈਆਂ ਨੇ। ਹੁਣੇ ਮੈਂ ਜਿਹੜੀ ਆ ਕੋਲੀਆਂ ਇੱਕ ਚਾਹ ਦੀ ਦੁਕਾਨ ਦੇ ਉੱਤੇ ਸੈਕਟਰੀ ਬੈਠੇ ਸੀ, ਮੈਨੂੰ ਪਤਾ ਲੱਗਾ ਸੂਤਰਾਂ ਤੋਂ, ਮੈਂ ਤੁਰੰਤ ਉੱਥੇ ਗਿਆ ਜੀ। ਹੁਣ ਜਸਟ ਮੈਂ 15 ਮਿੰਟ ਪਹਿਲੇ ਉੱਥੇ ਗਿਆ ਸੀ ਔਰ ਮੈਨੂੰ ਪਤਾ ਲੱਗਾ ਕਿ ਉਹ ਜਿਹੜਾ ਹੁਣ ਬੰਦਾ ਜਿਹੜਾ ਉਹ ਤਾਰਾਗੜ੍ਹ ਚਲ ਗਿਆ, ਕਿਸੇ ਸਰਪੰਚ ਦੀ ਗੱਡੀ ਦੇ ਵਿੱਚ ਬਹਿ ਕੇ ਤਾਰਾਗੜ੍ਹ ਚਲ ਗਿਆ। ਇਹ ਬਿਲਕੁਲ ਜੇ ਅਨਿਆਏ ਹੈਗਾ, ਆਮ ਜਨਤਾ ਦੇ ਨਾਲ ਅਨਿਆਏ ਹੈਗਾ। ਇਹ ਲੋਕਤੰਤਰ ਦਾ ਜੋ ਹੱਤਿਆ ਕਰ ਰਹੇ ਨੇ, ਇਹ ਲੋਕਤੰਤਰ ਨਹੀਂ, ਇਹ ਡਿਕਟੇਟਰਸ਼ਿਪ ਹੈਗਾ। ਤੇ ਅਸੀਂ ਚਾਹੁੰਦੇ ਹਾਂ, ਸਾਡੀ ਮੰਗ ਹੈਗੀ ਹੈ ਕਿ ਤੁਰੰਤ ਇੱਥੇ ਜੋ ਵੀ ਸੰਬੰਧਿਤ ਪੰਚਾਇਤਾਂ ਦੇ ਸੈਕਟਰੀ ਹੈਗੇ ਇੱਥੇ ਬਹਿ ਕੇ ਇਹ ਲੋਕਾਂ ਦੀਆਂ ਪਰਚੀਆਂ ਕੱਟਣ, ਤਾਂ ਕਿ ਲੋਕ ਜੇ ਆਪਣੀਆਂ ਆਪਣੀਆਂ ਫਾਈਲਾਂ ਜਿਹੜੀਆਂ ਉਹ ਸਮੇਂ ਸਿਰ ਲਗਾ ਸਕਣ ਔਰ ਆਪਣੇ ਜਿਹੜੇ ਇਲੈਕਸ਼ਨ ਦੀ ਕੰਪੇਨ ਦੇ ਵਿੱਚ ਜਾ ਸਕਣ।
ਹਾਂਜੀ, ਆਪਣਾ?
ਮੇਰਾ ਨਾਮ ਰਾਮਮੂਰਤੀ ਹੈ ਜੀ।
ਰਾਮਮੂਰਤੀ ਜੀ, ਰੋਡ ਜਾਮ ਕੀਤਾ ਨਰੋਟ ਜੈਮਲ ਸਿੰਘ ਵਾਲਾ ਪੰਚਾਇਤ ਦਫ਼ਤਰ ਦੇ ਬਾਹਰ, ਸਰਕਾਰ ਦੇ ਖਿਲਾਫ ਵੀ, ਮੰਤਰੀ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕਾਰਨ ਰਿਹਾ?
ਕਾਰਨ ਸਰ ਇਹੀ ਹੈ ਕਿ 27 ਸਤੰਬਰ ਨੂੰ ਜਿਹੜੀਆਂ ਨੇ ਇਲੈਕਸ਼ਨਾਂ ਜਿਹੜੀਆਂ ਨੇ ਉਹ ਅਨਾਉਂਸ ਕਰ ਦਿੱਤੀਆਂ ਨੇ। ਉਹਦੀ ਜਿਹੜੀ ਡੇਟ ਇਹਨਾਂ ਨੇ ਰੱਖੀ ਹੈ 4 ਤਰੀਕ ਨੂੰ, ਜਿਹੜੀ ਇਹਨਾਂ ਨੇ ਡੇਟ ਰੱਖੀ ਹੈ 4 ਅਕਤੂਬਰ ਤੱਕ, ਜਿਹੜੀ ਲਾਸਟ ਡੇਟ ਜਿਹੜੀ ਸਾਨੂੰ ਦਿੱਤੀ ਗਈ ਹੈ, 7 ਅਕਤੂਬਰ ਨੂੰ ਜਿਹੜੀਆਂ ਫਾਈਲਾਂ ਚੁੱਕੀਆਂ ਜਾਣਗੀਆਂ। ਹਾਲੇ ਤੱਕ ਕਿਸੇ ਵੀ ਵਿਅਕਤੀ ਦੀ ਜਿਹੜੀ ਆ ਫਾਈਲ ਜਿਹੜੀ ਆ ਕੰਪਲੀਟ ਨਹੀਂ ਹੋਈ। ਸੈਕਟਰੀ ਕਿਸੇ ਵੀ ਤਰ੍ਹਾਂ ਦਾ, ਕੋਈ ਵੀ ਪਿੰਡ ਦਾ ਸੈਕਟਰੀ, ਤੁਸੀਂ ਆਪ ਜਾ ਕੇ ਬਲਾਕ ਦੇ ਵਿੱਚ ਝਾਤੀ ਮਾਰ ਸਕਦੇ ਹੋ। ਕੋਈ ਵੀ ਪਿੰਡ, ਕਿਸੇ ਵੀ ਪਿੰਡ ਦਾ ਜਾਂ ਕੋਈ ਸੰਬੰਧ ਰੱਖਦਾ ਬਲਾਕ ਦਾ ਇੱਥੇ ਸੈਕਟਰੀ ਜਿਹੜਾ ਬਲਾਕ ਦੇ ਵਿੱਚ ਨਹੀਂ ਹੈਗਾ। ਤੇ ਸਾਰੇ ਹੀ ਪਿੰਡ ਦੇ ਜਿੰਨੇ ਵੀ ਸਾਥੀ ਆ, ਸਾਰੇ ਬੇਕਾਰ ਹੋ ਕੇ, ਮਤਲਬ ਕਿ ਸਵੇਰ ਦੇ ਇੱਥੇ ਹੋ ਕੇ ਖੱਜਲ ਹੋ ਕੇ ਇੱਥੇ ਬੈਠੇ ਹੋਏ ਨੇ। ਅੱਜ ਦੀ ਗੱਲ ਨਹੀਂ, 2-3 ਦਿਨ ਦੀ ਗੱਲ ਹੋ ਗਈ ਆ। ਖਾਸ ਕਰਕੇ ਜਿਹੜੀ ਪਰਚੀ ਕੱਟੀ ਜਾ ਰਹੀ ਹੈ, ਉਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੀ।
ਕਹਿੰਦੇ ਨਾ ਅੱਜ ਤੋਂ ਬਾਅਦ ਦੋ ਛੁੱਟੀਆਂ ਹੈਗੀਆਂ ਤੇ 4 ਤਰੀਕ ਨੂੰ ਵੈਸੇ ਹੀ ਕੋਈ ਮਤਲਬ ਨਹੀਂ ਬਣਨਾ, ਲੱਗਦਾ ਕਿਤੇ ਧੱਕਾ ਹੋ ਰਿਹਾ ਆਮ ਲੋਕਾਂ ਨਾਲ?
ਦੇਖੋ, ਇਹ ਤਾਂ ਸਰੇਆਮ ਤੋਂ ਪਤਾ ਲੱਗ ਰਿਹਾ ਕਿ ਧੱਕਾ ਹੋ ਰਿਹਾ ਆ। ਇਹ ਧੱਕਾ ਹੀ ਹੈਗਾ ਆ, ਕਿਉਂਕਿ ਇਹਨਾਂ ਨੇ ਸਾਰਾ ਹੀ ਬਿਲਕੁਲ ਹੀ ਜਿਹੜਾ ਆ ਸਾਜ਼ਿਸ਼ ਦੇ ਤਹਿਤ ਜਿਹੜਾ ਕਾਰਵਾਈ ਜਿਹੜੀ ਕਰਨ ਦੇ ਆ।
ਪਰ ਸਰਕਾਰ ਦੇ ਕਹਿੰਦੇ ਕਿ ਬਿਨਾਂ ਭੇਦਭਾਵ ਤੋਂ ਆਪਾਂ ਜਿਹੜੇ ਇਲੈਕਸ਼ਨ ਕਰਵਾ ਰਹੇ ਹਾਂ। ਕੱਲ੍ਹ ਇੱਕ ਮੰਤਰੀ ਦਾ ਬਿਆਨ ਵੀ ਆਇਆ ਸੀਗਾ ਵੀ ਕਿਸੇ ਦੀ ਫਾਈਲ ਜਿਹੜੀ ਰਿਜੈਕਟ ਨਹੀਂ ਕੀਤੀ ਜਾਏਗੀ, ਬਿਨਾਂ ਭੇਦਭਾਵ ਤੋਂ ਇਲੈਕਸ਼ਨ ਕਰਵਾਏ ਜਾਣਗੇ।
ਦੇਖੋ ਜੀ, ਇਹ ਸਿਰਫ ਔਰ ਸਿਰਫ ਇਹ ਮੀਡੀਆ ਦੇ ਵਿੱਚ ਆਪਣੇ ਮੁੱਦੇ ਜਾਂ ਬਿਆਨਬਾਜ਼ੀ ਜਾਂ ਝੂਠੇ ਭਾਸ਼ਣ ਦੇਣ ਦੀਆਂ ਗੱਲਾਂ ਨਾ, ਜੋ ਹਕੀਕਤ ਵਿੱਚ ਹੋ ਰਿਹਾ ਇਹ ਸਾਰਾ ਹੀ ਸਮਾਜ ਔਰ ਸਾਰੇ ਹੀ ਲੋਕੀ ਇੱਥੇ ਦੇਖਦੇ ਪਏ ਨੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਪਏ ਹਾਂ, ਅਗਰ ਸਾਨੂੰ ਜੇ ਟਾਈਮ ਦਿੱਤਾ ਗਿਆ ਤਾਂ ਸਹੀ ਤਰੀਕੇ ਦੇ ਨਾਲ ਤੁਰੰਤ ਇੱਥੇ ਜਿਹੜੇ ਸੈਕਟਰੀ ਨੇ ਇੱਥੇ ਪਹੁੰਚਣ ਬਲਾਕ ਦੇ ਵਿੱਚ, ਔਰ ਹਰ ਇੱਕ ਦਾ ਜਿਹੜਾ ਆ ਛੋਟੇ ਵੱਡੇ ਦਾ ਜਿਹੜਾ ਆ ਪੰਚ ਸਰਪੰਚ ਦਾ ਜਿਹੜਾ ਤਰੀਕੇ ਨਾਲ ਫਾਈਲ ਇੱਥੇ ਲਗਾਈ ਜਾਵੇ, ਤੇ ਨਹੀਂ ਤਾਂ ਅਸੀਂ ਸਰਕਾਰ ਦਾ ਮੁਰਦਾਬਾਦ ਕਰਦੇ ਪਏ ਹਾਂ ਔਰ ਕਰਦੇ ਰਵਾਂਗੇ, ਉਨੇ ਚਿਰ ਅਸਾਂ ਰੋਡ ਨਹੀਂ ਚੁੱਕਾਂਗੇ। ਜੈ ਭੀਮ, ਜੈ ਭਾਰਤ।